ਜੀ, ਜਿਹੜਾ ਸਤਨਾਰਾਇਣ ਮੰਦਰ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ, ਇਹ ਸੁਦੇਸ਼ ਚੋਪੜਾ ਜੀ ਦੀ ਨੌਵੀਂ ਪੁੰਨਿਆ ਤਿਥੀ ਤੇ, ਜਿਹੜੀ ਕਿ ਅ, ਵਿਜੇ ਕੁਮਾਰ ਚੋਪੜਾ ਜੀ ਦੇ ਧਰਮ ਪਤਨੀ ਸੀਗੇ, ਉਹਨਾਂ ਦੀ ਯਾਦ 'ਚ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਵੱਖ-ਵੱਖ ਸਪੈਸ਼ਲਟੀ ਦੇ ਡਾਕਟਰ ਇੱਥੇ ਆਏ ਹਨ, ਤਾਂ ਉਹ ਆਪਣਾ ਯੋਗਦਾਨ ਇਸ ਮੈਡੀਕਲ ਕੈਂਪ ਦੇ ਥਰੂ ਇਸ ਸੁਸਾਇਟੀ ਨੂੰ ਦੇ ਰਹੇ ਹਨ।
ਸਰ, ਇਸ ਕੈਂਪ ਵਿੱਚ ਸਰ ਕਿੰਨੇ ਕੁ ਮਤਲਬ ਕਿ ਅੱਜ ਜਿਹੜੇ ਪੇਸ਼ੈਂਟ ਦੇਖੇ ਗਏ ਤੇ ਉਹਨਾਂ ਦੇ ਆਪਰੇਸ਼ਨ ਵਗੈਰਾ?
ਅਜੇ ਜੀ ਅਪਰੋਕਸੀਮੇਟਲੀ ਡੇਢ ਸੌ ਦੇ ਕਰੀਬ ਪੇਸ਼ੈਂਟ ਅਜੇ ਤੱਕ ਆ ਚੁੱਕੇ ਹੋਏ ਹੈ ਔਰ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੋਈ ਹੈ ਔਰ ਅਜੇ ਆ ਰਹੇ ਹੈ, ਅਜੇ ਕੈਂਪ ਚੱਲ ਰਿਹਾ ਹੈ।
ਠੀਕ ਹੈ ਸਰ।
ਇੱਥੇ ਮੈਡੀਕਲ ਕੈਂਪ ਲਾਇਆ, ਬਹੁਤ ਹੀ ਸ਼ਲਾਘਾਯੋਗ ਕੰਮ ਕੰਮ ਆ। ਅਸੀਂ ਸਾਰੇ ਉਹਨਾਂ ਦੀ ਸਰਾਹਨਾ ਕਰਦੇ ਹਾਂ। ਔਰ ਜਿੱਥੋਂ ਤੱਕ ਜਗਬਾਣੀ ਸਮੂਹ ਦੀ ਗੱਲ ਹੈ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਉਹ ਸਮਾਜ ਦੇ ਵਿੱਚ ਪਹਿਲਾਂ ਵੀ ਇੱਕ ਸਮਾਜ ਸੇਵਕ ਵਾਂਗੂ ਵਿਚਰਦੇ ਰਹੇ ਨੇ, ਸਮਾਜ ਦੀ ਹਰ ਪੱਖੋਂ ਸੇਵਾ ਕਰਦੇ ਰਹੇ, ਜਿਸ ਤਰ੍ਹਾਂ ਕਿ ਜੰਮੂ ਦੇ ਵਿੱਚ ਰਾਸ਼ਨ ਪਹੁੰਚਾਉਣਾ ਹੋਵੇ ਜਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿੱਥੇ ਵੀ ਕੋਈ ਲੋੜ ਹੋਵੇ, ਸਮੇਂ ਨਾਲ ਉੱਥੇ ਪਹੁੰਚ ਕੇ ਇਹੋ ਜਿਹਾ ਕੈਂਪ ਲਾਉਂਦੇ ਨੇ। ਅਸੀਂ ਉਸ ਪਰਮਾਤਮਾ ਅੱਗੇ, ਮਹਾਂਮਾਈ ਅੱਗੇ ਇਹ ਅਰਦਾਸ ਵੀ ਕਰਦੇ ਹਾਂ ਕਿ ਸਦਾ ਪਰਮਾਤਮਾ ਉਹਨਾਂ ਨੂੰ ਬਲ ਬਖਸ਼ਣ, ਇਹੋ ਜਿਹੀ ਸੇਵਾ ਕਰਦੇ ਰਹਿਣ। ਪੰਜਾਬ ਦੀ ਲੋਕ ਭਲਾਈ ਦੇ ਜਿੰਨੇ ਵੀ ਕੰਮ ਆ, ਉਹ ਬਿਲਕੁਲ ਜਿਹੜੀ ਨਿਸ਼ਚ ਸਦਾ ਹੀ ਇਹੋ ਜਿਹਾ ਕੰਮ ਕਰਦੇ ਰਹਿਣ। ਅਸੀਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇਹੋ ਜਿਹਾ ਕੰਮ ਕਰਦੇ ਰਹਿਣ।
ਸਰ, ਇੱਕ ਹੋਰ ਹਾਂਜੀ ਸਰ।
ਨਹੀਂ ਨਹੀਂ, ਇਹ ਗੱਲ ਇਹੋ ਹਾਂਜੀ
ਦੂਜੀ ਸਾਈਡ ਤੇ ਕਰ ਲੈਣ।
ਹਾਂਜੀ ਸਰ, ਹਾਂਜੀ।
ਉੱਥੇ ਉੱਥੇ ਨਾਲ ਹੀ ਮੈਂ ਜਿੰਨੇ ਹੋਰ ਚੈਨਲ ਵੀ ਆ, ਖਾਸ ਕਰ ਜਿਹੜੇ ਮੀਡੀਆ ਦੇ ਨਾਲ ਜੁੜੇ, ਜਿਨ੍ਹਾਂ ਨੇ ਇਸ ਅ, ਅ, ਕੰਮ ਦੀ ਸ਼ਲਾਘਾ ਕੀਤੀ ਆ, ਇਹ ਅੱਜ ਦੇ ਕੈਂਪ ਦੀ ਕਵਰੇਜ ਕੀਤੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਆਸ ਕਰਦਾ ਕਿ ਅੱਗੇ ਤੋਂ ਇਸੇ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਪੰਜਾਬ ਦੀ ਸੇਵਾ ਲਈ, ਇਸ ਸਮਾਜ ਦੀ ਸੇਵਾ ਲਈ ਇਸੇ ਤਰ੍ਹਾਂ ਤਤਪਰ ਰਹਿਣਗੇ।
ਸਭ ਤੋਂ ਪਹਿਲਾਂ ਤੇ ਪੰਜਾਬ ਕੇਸਰੀ ਗਰੁੱਪ ਦੀ ਸ਼ਲਾਘਾ ਕਰਨੀ ਬਣਦੀ ਹੈ। ਬੜੇ ਲੰਮੇ ਸਮੇਂ ਤੋਂ ਇਹ ਆਪਣੇ ਪਰਿਵਾਰ ਦੇ ਵਿੱਚੋਂ ਜਿਹੜਾ ਜੀ ਵਿਛੜਿਆ ਸੁਦੇਸ਼ ਚੋਪੜਾ ਜੀ, ਉਹਨਾਂ ਦੀ ਯਾਦ ਵਿੱਚ ਇਹ ਸਮਾਗਮ ਕਰਾਉਂਦੇ ਨੇ। ਔਰ ਮੈਂ ਇੱਕ ਸ਼ਾਇਰ ਹੋਣ ਦੇ ਨਾਤੇ ਇਹ ਗੱਲ ਖੁੱਲ੍ਹ ਕੇ ਕਹਿ ਸਕਦਾ ਕਿ ਜਿੰਨੀ ਵਾਰ ਵੀ ਇਹਨਾਂ ਨੇ ਕਵੀ ਦਰਬਾਰ ਕਰਾਏ ਨੇ ਜਲੰਧਰ, ਬੜੇ ਹਾਈ ਲੈਵਲ ਦੇ, ਨੈਸ਼ਨਲ ਲੈਵਲ ਦੇ ਕਵੀ ਦਰਬਾਰ, ਤ੍ਰੈ ਭਾਸ਼ੀ ਕਵੀ ਦਰਬਾਰ ਪਦਮ ਸ਼੍ਰੀ ਵਿਜੇ ਚੋਪੜਾ ਜੀ ਲਾਲਾ ਜਗਤ ਨਾਰਾਇਣ ਦੀ ਯਾਦ ਵਿੱਚ ਕਰਾਉਂਦੇ ਨੇ ਔਰ ਸੁਦੇਸ਼ ਚੋਪੜਾ ਜੀ ਦੀ ਯਾਦ ਵਿੱਚ ਵੀ ਕਵੀ ਦਰਬਾਰ ਕਰਾਉਂਦੇ ਨੇ। ਮੈਨੂੰ ਉਹਨਾਂ ਸਾਰੇ ਕਵੀ ਦਰਬਾਰਾਂ ਵਿੱਚ ਲਗਭਗ ਵੀਹਾਂ ਸਾਲਾਂ ਤੋਂ ਜਾਣ ਦਾ ਮੌਕਾ ਮਿਲ ਰਿਹਾ। ਔਰ ਇਸ ਪਰਿਵਾਰ ਦੀ ਜਿਹੜੀ ਅੱਜ ਦਾ ਜਿਹੜਾ ਯਤਨ ਹੈ, ਅੱਜ ਦੀ ਜਿਹੜੀ ਇਹਨਾਂ ਦੀ ਇਹ ਕਾਰਗੁਜ਼ਾਰੀ ਹੈ, ਇਹ ਬੜਾ ਵੱਡਾ ਵਿਸ਼ਾਲ ਕੈਂਪ ਲਾਇਆ। ਇਸ ਕੈਂਪ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋੜਵੰਦ ਲੋਕ ਆ ਕੇ ਟੈਸਟ ਕਰਾਉਣਗੇ, ਮੁਫਤ ਦਵਾਈਆਂ ਲੈਣਗੇ ਔਰ ਇਹ ਸਭ ਤੋਂ ਵੱਡਾ ਕਦਮ ਹੈ ਇਸ ਪਰਿਵਾਰ ਦਾ। ਇਸ ਪਰਿਵਾਰ ਦੀਆਂ ਸੇਵਾਵਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਜੇ ਗੱਲ ਕਰੀਏ, ਬਾਲਟਾਲ ਵੀ ਲੰਗਰ ਲਾਉਂਦੇ ਨੇ, ਉੱਥੇ ਟਰੱਕਾਂ ਦੇ ਟਰੱਕ ਜੰਮੂ ਕਸ਼ਮੀਰ ਭੇਜਦੇ ਨੇ ਲੋੜਵੰਦਾਂ ਵਾਸਤੇ।
ਔਰ ਅੱਜ ਦੀ ਜਿਹੜੀ ਕੈਂਪ ਦੀ ਮੈਂ ਗੱਲ ਕਰਾਂ, ਇਹ ਜਿਹੜੀ ਸਮੁੱਚੀ ਟੀਮ ਹੈ ਪੰਜਾਬ ਕੇਸਰੀ ਗਰੁੱਪ ਨਾਲ ਜੁੜੀ ਹੋਈ, ਜਿੱਥੋਂ ਦੇ ਜਿਹੜੇ ਇੰਚਾਰਜ ਨੇ ਕਪੂਰਥਲਾ ਦੇ ਪੰਜਾਬ ਕੇਸਰੀ ਦੇ ਵਿਪਨ ਮਹਾਜਨ ਜੀ ਤੇ ਉਹਨਾਂ ਦੀ ਟੀਮ, ਚੋਪੜਾ ਜੀ, ਮੱਲੀ ਜੀ, ਇਹ ਸਾਰੇ ਬੜੇ ਲੰਮੇ ਸਮੇਂ ਤੋਂ ਐਵੇਂ ਹੀ ਸੇਵਾ ਕਰਦੇ ਆ ਰਹੇ ਨੇ। ਔਰ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਪਰਿਵਾਰਾਂ ਦੇ ਵਿੱਚ ਜਦੋਂ ਇਹੋ ਜਿਹੇ ਸਮਾਗਮ ਉਲੀਕੇ ਜਾਂਦੇ ਨੇ ਤੇ ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਇੱਕ ਸੁਨੇਹਾ ਜਾਂਦਾ, ਸਾਰਥਕ ਸੁਨੇਹਾ ਜਾਂਦਾ। ਮੈਂ ਪਦਮ ਸ਼੍ਰੀ ਵਿਜੇ ਚੋਪੜਾ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਲਾਲਾ ਜਗਤ ਨਾਰਾਇਣ ਯਾਦਗਾਰੀ ਟਰਸਟ ਵੱਲੋਂ ਔਰ ਸਾਰੇ ਸਮੁੱਚੇ ਆਪਣੇ ਆਮ ਆਦਮੀ ਪਾਰਟੀ ਕਪੂਰਥਲਾ ਦੇ ਸਾਰੇ ਆਗੂਆਂ ਵੱਲੋਂ ਇਸ ਸ਼ੁਭ ਕਾਰਜ ਦੀ ਵਧਾਈ ਦਿੰਦਾ ਔਰ ਇਹ ਕਾਰਜ ਇਸੇ ਤਰ੍ਹਾਂ ਹੀ ਕਰਦੇ ਰਹਿਣ। ਮਿਹਰਬਾਨੀ। ਜਿਵੇਂ ਵੱਖ-ਵੱਖ ਅਖਬਾਰਾਂ ਨੇ, ਵੱਖ-ਵੱਖ ਚੈਨਲਾਂ ਨੇ ਇਸ ਪ੍ਰੋਗਰਾਮ ਨੂੰ ਕਵਰ ਕੀਤਾ, ਮੈਂ ਉਹਨਾਂ ਸਾਰੇ ਚੈਨਲਾਂ ਦਾ ਧੰਨਵਾਦ ਕਰਦਾ। ਮੈਂ ਕੰਵਰ ਇਕਬਾਲ ਸਿੰਘ, ਜੋ ਕਿ ਆਮ ਆਦਮੀ party the science and technology department Punjab ਦੀ ਸੇਵਾ ਨਿਭਾ ਰਿਹਾ, ਔਰ ਸਾਰੇ ਹੀ ਸਮੁੱਚੇ ਮੀਡੀਆ ਦਾ ਤਹਿ ਦਿਲੋਂ ਧੰਨਵਾਦ।